ਖਬਰ ਹੁਸ਼ਿਆਰਪੁਰ-ਚੰਡੀਗੜ੍ਹ ਮਾਰਗ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਹੋਏ ਇੱਕ ਦਰਦਨਾਕ ਸੜਕ ਹਾਦਸੇ 'ਚ ਕਾਰ ਚਾਲਕ ਦੀ ਮੌਤ ਹੋ ਗਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਮਰੂਤੀ ਕਾਰ ਦੇ ਬੁਰੀ ਤਰ੍ਹਾਂ ਨਾਲ ਪਰਖੱਚੇ ਉੱਡ ਗਏ। ਮ੍ਰਿਤਕ ਦੀ ਪਹਿਚਾਣ ਜੰਗ ਬਹਾਦਰ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਪਿੰਡ ਇਲਾਹਾਬਾਦ ਵਜੋਂ ਹੋਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਤੇ ਜਿਨ੍ਹਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਸੰਬੰਧਿਤ ਥਾਣੇ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ। ਜਾਣਕਾਰੀ ਮੁਤਾਬਕ ਕਾਰ ਚਾਲਕ ਮਾਹਲਪੁਰ ਤਰਫੋਂ ਆ ਰਿਹਾ ਸੀ ਤੇ ਜਦੋਂ ਉਹ ਕੈਂਪ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੇ ਟਿੱਪਰ ਨੇ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਗੱਡੀ ਦੇ ਬੁਰੀ ਤਰ੍ਹਾਂ ਨਾਲ ਪਰਖੱਚੇ ਉੱਡ ਗਏ। ਹਾਦਸੇ ਤੋਂ ਬਾਅਦ ਮ੍ਰਿਤਕ ਦੀ ਦੇਹ ਨੂੰ ਤੁਰੰਤ ਸਿਵਲ ਹਸਪਤਾਲ 'ਚ ਪੋਸਟਮਾਰਟਮ ਲਈ ਪਹੁੰਚਾਇਆ ਗਿਆ। ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਬਿਆਨ ਦਰਜ ਕਰਨ 'ਚ ਆਨਾਕਾਨੀ ਕੀਤੀ ਜਾ ਰਹੀ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਟਿੱਪਰ ਚਾਲਕ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਪਰਿਵਾਰ ਜੋ ਵੀ ਬਿਆਨ ਦਰਜ ਕਰਵਾਏਗਾ, ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarPur NEWS ਦੇ ਨਾਲ ChetanKashyap ਦੀ ਰਿਪੋਰਟ।
ਭਾਜੀ ਆਪਣਾ?
ਤੇ ਮੇਰਾ ਨਾਮ ਕਾਂਸਟੇਬਲ ਸੁਖਵਿੰਦਰ ਸਿੰਘ ਹੈ ਜੀ।
ਤੇ ਤੁਸੀਂ ਕਿਹੜੀ ਗੱਡੀ 'ਚ ਕਿੱਥੇ ਤੈਨਾਤ ਹੋ?
ਤੇ ਸਾਡਾ ਬੀਟ ਆ ਸਾਡੀ ਗੜ੍ਹਸ਼ੰਕਰ ਤੋਂ ਆਪਣੇ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਤੇ ਗੜ੍ਹਸ਼ੰਕਰ ਤੋਂ ਧਮਾਈ ਜੀ। ਤੇ ਸਾਨੂੰ ਤਕਰੀਬਨ 5:50 ਤੇ ਕਾਲ ਆਈ ਆ ਕੰਟਰੋਲ ਰੂਮ ਤੋਂ ਤੇ ਕਿ ਐਕਸੀਡੈਂਟ ਹੋ ਗਿਆ IVY hospital ਦੇ ਕੋਲ। ਤੇ ਅਸੀਂ ਮੌਕੇ ਤੇ 8 ਕੁ ਮਿੰਟਾਂ ਦੇ ਵਿੱਚ ਤੇ ਪਹੁੰਚ ਗਏ ਸੀ ਟਾਈਮ ਦੇ ਨਾਲ ਤੇ ਦੇਖਿਆ ਤਾਂ ਐਕਸੀਡੈਂਟ ਮਰੂਤੀ ਕਾਰ 'ਚ ਟਰੱਕ ਵੱਜਾ ਹੋਇਆ ਸੀਗਾ ਤੇ ਮੌਕੇ ਤੇ ਮੁੰਡੇ ਦੀ ਡੈਥ ਹੋ ਗਈ ਸੀਗੀ। 22 ਸਾਲ ਦਾ ਮੁੰਡਾ ਸੀ ਤੇ ਮੁੰਡੇ ਦਾ ਨਾਂ ਸੀਗਾ ਜੰਗ ਬਹਾਦਰ ਤੇ ਆਪਣਾ ਡੈਡੀ ਉਹਨਾਂ ਦਾ ਨਾਂ ਸਰਬਜੀਤ ਸਿੰਘ ਉਰਫ ਲਾਲੀ ਕਹਿੰਦੇ ਤੇ ਇਲਾਹਾਬਾਦ ਤੋਂ ਸੀਗੇ ਉਹ। ਤੇ ਉਹਨਾਂ ਨੂੰ ਆਪਣੇ ਟਰੈਕਟਰ ਦੀ ਸਹਾਇਤਾ ਦੇ ਨਾਲ ਤੇ ਉਹਨਾਂ ਨੂੰ ਜਿੱਦਾਂ ਪੈਰ ਸੀ ਉਹਨਾਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਟਰੈਕਟਰ ਦੀ ਮਦਦ ਦੇ ਨਾਲ ਉਹਨੂੰ ਬਾਹਰ ਕੀਤਾ, ਕੱਢਿਆ ਤੇ ਆਪਣੇ ਐਂਬੂਲੈਂਸ 'ਚ ਪਾ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਤਾ ਸੀਗਾ ਜੀ।
ਕੀ ਲੱਗਦਾ ਕਿ ਐਕਸੀਡੈਂਟ ਹੋਣ ਦਾ ਕੀ ਕਾਰਨ ਸੀਗਾ? ਤੇ ਦੇਖਿਆ ਜਾਵੇ ਤਾਂ
ਐਕਸੀਡੈਂਟ ਹਜੇ ਕਲੀਅਰ ਨਹੀਂ ਹੈਗਾ ਸਰ, ਤੇ ਜਿੱਦਾਂ ਵੀ ਰਿਪੋਰਟ ਸਰ ਜਿੱਦਾਂ ਵੀ ਹੋਊਗੀ ਮੂਹਰੇ ਉਹਦਾ ਵੀ ਪਤਾ ਕਰਕੇ।
ਗੱਡੀ 'ਚ ਇੱਕ ਹੀ ਜਣਾ ਸੀਗਾ?
ਇੱਕ ਜਣਾ ਸੀ ਮੁੰਡਾ ਤੇ 22 ਸਾਲਾਂ ਦਾ ਮੁੰਡਾ ਸੀ ਉਹ ਜੀ।
ਤੇ ਤੁਸੀਂ 112 ਗੱਡੀ 'ਚ ਚਲਾਉਂਦੇ ਸੀਗੇ, ਕਰਦੇ ਕੰਮ ਡਿਊਟੀ?
ਕਿਹਦੇ?
ਤੁਹਾਡੀ ਡਿਊਟੀ 112?
ਸਾਡੀ ਡਿਊਟੀ ਸਰ ਹੈਗੀ ਕਿ ਮੇਨ ਜਿੱਦਾਂ ਵੀ ਹਾਈਵੇ ਤੇ ਆਪਣੇ ਕੋਈ ਐਕਸੀਡੈਂਟ ਹੁੰਦਾ ਨਾ ਕੇਸ, ਤੇ ਉੱਥੇ ਉਹਨਾਂ ਦੀ ਹੈਲਪ ਕਰਨੀ ਆ ਜਾਂ ਕੋਈ ਸੱਟ ਲੱਗ ਜਾਂਦੀ ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ ਹੈ, ਜੇ ਜ਼ਿਆਦਾ ਸੀਰੀਅਸ ਕੰਡੀਸ਼ਨ ਆ ਤੇ ਉਹਨਾਂ ਨੂੰ ਆਪਣੇ ਹਸਪੀਟਲ ਪਹੁੰਚਾਉਣਾ ਆ ਤੇ ਜੀ।
ਮੌਕੇ ਤੇ ਪੁਲਿਸ ਵਗੈਰਾ ਪੱਕੀ ਪਹੁੰਚ ਗਈ ਸੀ?
ਹਾਂਜੀ ਹਾਂਜੀ ਬਿਲਕੁਲ ਜੀ, ਤੇ ਨੇੜੇ ਦੇ ਆਪਣੇ ਥਾਣੇ ਵਾਲੇ ਸਦਰ ਥਾਣਾ ਉੱਥੋਂ ਪਹੁੰਚ ਗਏ ਸੀਗੇ ਜੀ।
ਕੋਈ ਉਹ ਬਾਹਰ ਨਾ ਕੋਈ ਬਣਾਉਣਾ ਪੈਂਦਾ ਆ ਤੇ ਮੈਂ ਪਿੱਛੇ ਪਿੱਛੇ ਆ ਰਿਹਾ।
ਉਹ ਥਾਣੇ ਚੱਲਿਆ ਤੇ ਗਿਆ ਸੀ, ਆਪ ਲੈ ਆਏ ਉਹਨੂੰ।
ਆਪਣੀ।
ਜਦੋਂ ਪਿੱਛੋਂ ਠੀਕ ਹੋਇਆ ਸੀ।
ਬਸ ਠੀਕ ਆ ਫਿਰ ਥਾਣੇ ਉਹ ਤੋਂ ਚੱਲ ਚੱਬੇ ਵਾਲਾ ਉੱਥੇ ਚੱਬੇ ਵਾਲਾ ਚੱਲ ਗਿਆ ਥਾਣੇ।
ਉਹ ਕਹਿੰਦੇ ਇੱਥੇ ਬੈਠਾ ਲੈ ਕੇ ਤਾਂ।
ਉਹ ਮੈਂ ਲੈ ਕੇ
ਭਾਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਭਾਜੀ।
ਕੀ ਗੱਲ ਹੋਈ ਅੱਜ?
ਭਾਜੀ, ਸਵੇਰੇ ਬੱਚਾ ਨਾ ਸਵੇਰੇ ਸੁੱਤਾ ਉੱਠ ਕੇ ਗਿਆ, ਕਹਿੰਦਾ ਮੈਂ ਬੱਚਿਆਂ ਦੀਆਂ ਵਰਦੀਆਂ ਦੇਣ ਜਾਣਾ, ਤੇ ਉਧਰ ਗਿੱਧੇ ਭੰਗੜੇ ਦਾ ਕੰਮ ਕਰਦਾ ਸੀਗਾ, ਤੇ ਉੱਥੇ ਕਹਿੰਦਾ ਮੈਂ ਵਰਦੀਆਂ ਦੇਣ ਜਾਣਾ, ਤੇ ਸਵੇਰੇ ਉਧਰੋਂ ਆਉਂਦਾ ਸੀਗਾ ਜੀ ਇਹ। ਹਾਂਜੀ, ਤੇ ਆਉਂਦੇ ਆਉਂਦੇ ਤਕਰੀਬਨ ਐਕਸੀਡੈਂਟ ਹੋ ਗਿਆ ਜੀ।
ਕਾਚੇ ਆ ਰਹੇ ਸੀਗੇ?
ਇਹ ਕਾਰ ਸੀਗੀ ਜੀ, ਮਰੂਤੀ ਕਾਰ।
ਕਿੱਥੇ ਹੋਇਆ ਐਕਸੀਡੈਂਟ?
ਇਹ ਭਾਜੀ ਆ ਦੂਸਰੇ ਬਿਲਾਸਪੁਰ ਰੋਡ ਦੇ ਨਾਲ ਹੀ ਹੈ ਜੀ।
ਜੀ, ਤੇ ਕਾਰ ਆਪਣੀ ਸੀਗੀ?
ਕਾਰ ਆਪਣੀ ਸੀਗੀ ਜੀ।
ਠੀਕ ਹੈ। ਤੇ ਜਿਹੜਾ ਡਰਾਈਵਰ ਟਿੱਪਰ ਨਾਲ ਜਿਹਨਾਂ ਹੋਇਆ, ਬੰਦਾ ਫੜ ਲਿਆ ਕਿ ਨੱਠ ਗਿਆ?
ਉਹ ਜੀ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਿਆ ਹੈਗਾ, ਮੈਨੂੰ ਨਹੀਂ ਪਤਾ ਜੀ, ਕਹਿੰਦੇ ਫੜ ਲਿਆ।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਭਾਜੀ ਹੁਣ ਕੀ ਕਰਨਾ, ਮੇਰਾ ਤਾਂ ਬੱਚਾ ਚਲ ਗਿਆ ਭਾਜੀ, ਸਹੀ ਗੱਲ। ਮੈਂ ਮੰਗ ਦੱਸੋ ਇਹਨਾਂ ਤੋਂ ਕੀ ਕਰਾਂ? ਮੇਰੇ ਬੱਚੇ ਨੂੰ ਮੇਰੇ ਚੱਕ ਹੀ ਲੈਂਦੇ, ਪਾਣੀ ਪਿਲਾ ਦਿੰਦੇ, ਇੰਨਾ ਹੀ ਬਹੁਤ ਸੀਗਾ। ਮੈਂ ਡੇਢ ਘੰਟਾ ਭਾਜੀ ਤੜਫਿਆ ਉਹ ਬੱਚਾ ਵਿੱਚ, ਮੈਂ ਜਾ ਕੇ ਆਪ ਕੱਢਿਆ, ਵੀ ਡੇਢ ਘੰਟੇ ਬਾਅਦ ਤਾਂ ਮੈਂ ਗਿਆ ਹੋਣਾ। ਠੀਕ ਹੈ ਜੀ।
ਤੁਸੀਂ ਕਹਿੰਦੇ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਮੌਕੇ ਤੇ?
ਪੁਲਿਸ ਵਾਲੇ ਪਹੁੰਚੇ ਹੋਣਗੇ ਜੀ, ਬਾਅਦ ਚ ਪਹੁੰਚੇ ਹੋਣਗੇ, ਮੈਨੂੰ ਨਹੀਂ ਪਤਾ।
ਇਹਨਾਂ ਦੇ ਫੋਨ ਆਇਆ ਸੀਗਾ?
ਇਹਨਾਂ ਦੇ ਫੋਨ ਉੱਥੇ ਸਾਡੇ ਇੱਕ ਪਿੰਡ ਦੇ ਬਾਬਾ ਜੀ ਆ, ਉਹਨਾਂ ਨੂੰ ਆਇਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਗੱਡੀ ਨੰਬਰ ਕੀ ਹੈ, ਵੀ ਆਹ ਨਾਂ ਦੀ ਗੱਡੀ ਆ, ਵੀ ਆਲਟੋ ਗੱਡੀ ਆ। ਮੈਂ ਕਿਹਾ ਨਹੀਂ ਨਹੀਂ, ਸਾਡੀ ਤਾਂ ਗੱਡੀ ਮਰੂਤੀ ਆ। ਤੇ ਕਹਿੰਦਾ ਇਦਾਂ ਤੇ ਵੀ ਐਕਸੀਡੈਂਟ ਹੋ ਗਿਆ ਹੈਗਾ। ਵੀ ਮੇਰੀ ਗੱਡੀ ਦੇ ਵਿੱਚ ਐਂਬੂਲੈਂਸ ਦੇ ਕਾਟ ਵੀ ਬਥੇਰੇ ਖਿਲਰੇ ਪਏ ਸੀਗੇ ਜੀ, ਤੇ ਇਹਦੇ ਬੇਟੇ ਦੇ ਕਾਟ ਵੀ ਹੈਗੇ, ਗਿੱਧੇ ਭੰਗੜੇ ਦਾ ਕੰਮ ਕਰਦਾ, ਉਸੇ ਕਾਟਾਂ ਦੇ ਉੱਤੇ ਫੋਨ ਕੀਤਾ ਇਹਨਾਂ ਨੂੰ ਸਾਨੂੰ।
ਮੌਕੇ ਤੇ ਹੀ ਬੇਟੇ ਦੀ ਮੌਤ ਹੋ ਗਈ?
ਮੌਕੇ ਤੇ ਭਾਜੀ ਉੱਥੇ ਪਤਾ ਨਹੀਂ ਕਿੰਨਾ ਚਿਰ ਤੜਫ ਹੋਣਾ, ਆਪਾਂ ਨੇ ਦੇਖਿਆ, ਮੈਂ ਤਾਂ ਜਾ ਕੇ ਵਿੱਚੋਂ ਕੱਢਿਆ, ਫਸਿਆ ਇਹ ਤਾਂ ਸਾਰੇ ਉੱਥੇ ਦੇਖੀ ਜਾਂਦੇ ਸੀਗੇ, ਕਿਸੇ ਨੂੰ ਕੱਢਿਆ ਤੱਕ ਵੀ ਨਹੀਂ। ਠੀਕ ਹੈ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਸੰਧੂ।
ਕੀ ਚੱਕਰ ਪੈ ਗਿਆ ਥਾਣੇ ਤੁਸੀਂ ਹੁਣ?
ਥਾਣੇ ਸਰ ਮੇਰੇ ਦੋਸਤ ਆ ਸਰਬਜੀਤ ਸਿੰਘ ਜੀ, ਐਂਬੂਲੈਂਸਾਂ ਦਾ ਕੰਮ ਉਹਨਾਂ ਦਾ। ਉਹਨਾਂ ਦੇ ਬੇਟੇ ਦੀ ਡੈਥ ਹੋਈ ਆ ਸਵੇਰੇ ਮਾਰਨਿੰਗ ਟਾਈਮ 6 ਵਜੇ। ਟਿੱਪਰ ਨੇ ਸਾਈਡ ਮਾਰੀ ਆ, ਸਾਈਡ ਤੇ ਲਿਜਾ ਕੇ ਉਹਨੂੰ ਗੱਡੀ ਉਹਦੀ ਰਗੜ ਦਿੱਤੀ ਆ ਤੇ ਮੌਕੇ ਤੇ ਡੈਥ ਹੋ ਗਈ ਆ। ਤੇ ਅਸੀਂ ਸਵੇਰ ਦੇ ਬੈਠੇ ਆ ਥਾਣੇ ਦੇ ਵਿੱਚ ਆ ਕੇ, ਅਸੀਂ ਉਹਨਾਂ ਨੂੰ ਕਹਿ ਰਹੇ ਆ ਕਿ ਸਰ FIR ਕਰੋ ਤੇ ਉਹਦਾ ਪੋਸਟਮਾਰਟਮ ਹੋਵੇ ਤੇ ਅਸੀਂ ਡੈੱਡ ਬੋਡੀ ਲੈ ਕੇ ਜਾਈਏ। ਬਟ ਉਹ ਉਹਨਾਂ ਨੂੰ ਕਾਲ ਆ ਰਹੀ ਆ ਬਾਰ-ਬਾਰ ਟਿੱਪਰ ਡਰਾਈਵਰ ਮਾਲਕਾਂ ਦੀ, ਤੇ ਉਹਨਾਂ ਨੇ ਉਹਨੂੰ ਅਰੈਸਟ ਕਰ ਲਿਆ ਆ। ਹੁਣ ਸਾਨੂੰ ਕਹਿੰਦੇ ਆ ਗਵਾਹ ਲੈ ਕੇ ਆਓ, ਕਦੇ ਕਹਿੰਦੇ ਆ ਕਿ ਕਾਰਵਾਈ ਇਦਾਂ ਨਹੀਂ ਹੋਣੀ, ਤੁਸੀਂ ਗਵਾਹ ਦੱਸੋ ਕਿਹੜਾ। ਉੱਥੇ ਹੁਣ 6 ਵਜੇ 5 ਵਜੇ ਉੱਥੇ ਕਿੱਦਾਂ ਐਕਸੀਡੈਂਟ ਹੋਇਆ? ਟਿੱਪਰ ਸਾਰੀ ਦੁਨੀਆ ਨੂੰ ਨਜ਼ਰ ਆਉਂਦਾ ਆ ਵੀ ਸਾਈਡ ਤੇ ਲਿਜਾ ਕੇ ਗੱਡੀ ਠੋਕ ਦਿੱਤੀ ਉਹਨੇ। ਤੇ ਪਰ ਇਹ ਲੋਕ ਹੁਣ ਸਾਡੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਰਿਕੁਐਸਟਾਂ ਕਰ ਰਹੇ ਆ, ਮਿੰਨਤਾਂ ਕਰ ਰਹੇ ਆ, ਪਰ ਉਹ ਕੋਈ ਕਾਰਵਾਈ ਨਹੀਂ ਕਰਦੇ।
ਪੁਲਿਸ ਵਾਲੇ ਕੀ ਕਹਿ ਰਹੇ ਨੇ?
ਪੁਲਿਸ ਵਾਲੇ ਇਹੀ ਕਹਿ ਰਹੇ ਆ ਕਿ ਕੋਈ ਗਵਾਹ ਲੈ ਕੇ ਆਓ। ਗਵਾਹ ਅਸੀਂ ਉੱਥੋਂ ਕਿੱਥੇ ਲੈ ਕੇ ਆਈਏ? ਸਾਨੂੰ ਤਾਂ ਖੁਦ ਡੇਢ ਘੰਟੇ ਬਾਅਦ ਜਾ ਕੇ ਮੁੰਡਾ ਕੱਢਿਆ ਅੰਦਰੋਂ।
ਬਿਆਨ ਦਰਜ ਕਰਾਤੇ ਤੁਸੀਂ?
ਬਿਆਨ ਦਰਜ ਕਰਦੇ ਨਹੀਂ ਪਏ, ਉਹ ਬਿਲਕੁਲ ਨਹੀਂ ਕਰ ਰਹੇ ਬਿਆਨ ਦਰਜ।
ਕੀ ਲੱਗਦਾ ਤੁਹਾਨੂੰ?
ਸਾਡੇ ਕੋਲ ਸਾਡੀ ਤਾਂ ਡਿਮਾਂਡ ਆ ਜੀ ਪ੍ਰਸ਼ਾਸਨ ਦੇ ਅੱਗੇ, ਕਿਸੇ ਦਾ ਜਵਾਨ ਪੁੱਤ ਮਰਿਆ ਹੈਗਾ, ਉਹਦੀ ਹੈਲਪ ਕੀਤੀ ਜਾਵੇ, ਜਿਹੜੀ ਕਾਰਵਾਈ ਬਣਦੀ ਹੈ ਟਿੱਪਰ ਮਾਲਕ ਤੇ ਡਰਾਈਵਰ ਤੇ, ਉਹ ਤੇ ਕਾਰਵਾਈ ਕੀਤੀ ਜਾਵੇ, ਬਟ ਉਹ ਨਹੀਂ ਕਰ ਰਹੇ।
ਠੀਕ।
ਓਕੇ ਜੀ।
ਐਕਸੀਡੈਂਟ ਹੋਇਆ ਹੈ, ਕੀ ਕਿਹੜਾ ਕਿਹੜਾ ਹੋਇਆ ਤੇ ਕੌਣ ਕੌਣ ਸੀ ਵਿੱਚ?
ਇੱਕ ਕਾਰ ਸੀ ਮਰੂਤੀ ਕਾਰ ਤੇ ਇੱਕ ਟਿੱਪਰ ਦਾ ਹੋਇਆ ਸੀ ਐਕਸੀਡੈਂਟ। ਸਾਨੂੰ 112 ਤੇ ਕੰਪਲੇਂਟ ਆਈ ਸੀ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਕਾਰ ਚਾਲਕ ਵਿੱਚ ਕਾਰ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਟਿੱਪਰ ਚਾਲਕ ਜਿਹੜਾ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ। ਤੇ ਉੱਥੇ ਆਪਾਂ ਪਿੰਡ ਚੋਂ ਟਰੈਕਟਰ ਬੁਲਾ ਕੇ ਉਹਨੇ ਰੱਸਾ ਪਾ ਕੇ ਤੇ ਕਾਰ ਨੂੰ ਕੱਢ ਕੇ ਵਿੱਚੋਂ ਸਿੱਧੀ ਕਰਕੇ ਤਾਂ ਉਹਨਾਂ ਫਿਰ ਉਹਨੂੰ ਬਾਹਰ ਕੱਢਿਆ ਜਾਂ।
ਕਾਰ ਚਾਲਕ ਦੀ ਕਿਦਾਂ ਡੈਥ ਹੋ ਗਈ?
ਕਾ ਹਾਂਜੀ, ਮੌਕੇ ਤੇ ਹੋ ਗਈ ਸੀ।
ਕੀ ਨਾਮ?
ਜੰਗ ਬਹਾਦਰ ਸਿੰਘ।
ਕੀ ਨਾਮ ਹੈ? ਅੱਛਾ, ਜਿਹੜਾ ਟਿੱਪਰ ਵਾਲਾ ਕਿੱਥੇ ਦਾ, ਫੜ ਹੋਇਆ ਕਿ ਨਹੀਂ ਜੀ?
ਟਿੱਪਰ ਵਾਲਾ ਪਠਾਨਕੋਟ ਦਾ ਹੀ, ਹਾਂਜੀ, ਫੜ ਲਿਆ ਜੀ। ਇਹ ਆਪਣੇ ਆਪ ਹੀ ਉੱਥੇ ਚਲ ਗਿਆ ਸੀਗਾ ਵੀ ਕਿ ਇਹ ਚੱਬਿਆ ਥਾਣੇ ਚਲ ਗਿਆ ਸੀਗਾ।
ਕੀ ਕੀ ਕਾਰਨ ਦੱਸੇ ਜਾ ਰਹੇ ਜਿਹੜਾ ਐਕਸੀਡੈਂਟ ਦਾ, ਕੀ ਕਾਰਨ ਦੱਸਿਆ ਜਾ ਰਿਹਾ?
ਕਾਰਨ ਤਾਂ ਹੁਣ ਮੌਕੇ ਤੇ ਤਾਂ ਕੋਈ ਹੈ ਨਹੀਂ ਸੀਗਾ, ਅਸੀਂ ਨਾ ਹੀ ਕੈਮਰੇ ਆ ਉੱਥੇ ਕੋਈ।
ਪਰ ਦੇਖਣ ਨੂੰ ਆਇਆ ਕਿ ਜਦ ਉਹ ਟਿੱਪਰ ਆ, ਹਾਂਜੀ, ਉਹ ਦੂਜੀ ਸਾਈਡ ਆ ਕੇ ਵੱਜ ਰਿਹਾ ਹੈ।
ਆਮਣੇ ਸਾਹਮਣੇ ਵੱਜੇ ਆ ਦੋਨੇ। ਹਾਂਜੀ।
ਤੇ ਕਾਰਵਾਈ ਨਹੀਂ ਕੀਤੀ?
ਕਾਰਵਾਈ ਹੁਣ ਪਰਚਾ ਦਰਜ ਕਰਕੇ ਇਹਨਾਂ ਦੇ ਡੈਡੀ ਦੇ ਬਿਆਨਾਂ ਤੇ ਕਾਰਵਾਈ ਕਰਦੇ ਪਏ, FIR ਦਰਜ ਕਰ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.